ਆ ਜਿਹੜੇ ਕਿਸਾਨੀ ਧਰਨੇ ਦਾ ਵਿਰੋਧ ਕਰਦੇ ਆ ਨਾ, ਕਹਿੰਦੇ ਆ ਇਹਨਾਂ ਦੀਆਂ ਮੰਗਾਂ ਸਹੀ ਨਹੀਂ ਆ, ਇਹ ਤੇ ਵਿਹਲੜ ਆ ਜਿਹੜੇ ਤੀਜੇ ਕੁ ਦਿਨ ਆਣ ਕੇ ਧਰਨਾ ਲਾ ਕੇ ਬਹਿ ਜਾਂਦੇ ਆ।
ਅਸੀਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ, ਕਦੀ ਆਪਣੀ 6 ਮਹੀਨੇ ਦੀ ਕਮਾਈ ਲਿਆ ਕੇ ਬਰਸਾਤ ਦੇ ਵਿੱਚ ਰੋੜ੍ਹ ਕੇ ਵੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਕਿਸਾਨਾਂ ਦਾ ਦਰਦ ਕੀ ਹੁੰਦਾ।
ਮਾੜਾ ਜਿਹਾ ਬੱਦਲ ਆ ਜੇ ਨਾ, ਛੋਟੇ ਵੱਡੇ ਕੰਮਾਂ ਕਾਰਾਂ ਵਾਲੇ ਸਮਾਨ ਸਾਂਭਣਾ ਸ਼ੁਰੂ ਕਰ ਦਿੰਦੇ ਆ।
ਨਾ ਤਰਪਾਲਾਂ ਬੱਝਣੀਆਂ ਸ਼ੁਰੂ ਹੋ ਜਾਂਦੀਆਂ।
ਪਰ ਇੱਕ ਕਿਸਾਨ ਹੀ ਆ ਜਿਹੜਾ ਆਪਣੀ ਫਸਲ ਨੂੰ ਆਪਣੀਆਂ ਅੱਖਾਂ ਸਾਹਮਣੇ ਬਰਬਾਦ ਹੁੰਦੀ ਵੇਂਹਦਾ ਵਾ।
ਪਰ ਕੁਛ ਕਰ ਨਹੀਂ ਸਕਦਾ, ਅੰਦਰ ਵੜ ਵੜ ਕੇ ਰੋਂਦਾ।
ਜਦੋਂ ਇਹੀ ਫਸਲ ਮੰਡੀ ਚਲ ਜਾਂਦੀ ਆ, ਬੋਰੀਆਂ 'ਚ ਪੈ ਜਾਂਦੀ ਆ, ਉਦੋਂ ਇਹਨਾਂ ਦੇ ਬੀਮੇ ਹੋ ਜਾਂਦੇ ਆ।
ਕਿਸਾਨ ਦੀ ਜ਼ਮੀਨ 'ਚ ਇਹਦਾ ਬੀਮਾ ਕਿਉਂ ਨਹੀਂ ਹੁੰਦਾ?
ਜਦੋਂ ਇੱਕ ਮਜ਼ਦੂਰ ਵੀ ਮਜ਼ਦੂਰੀ ਕਰਨ ਜਾਂਦਾ ਨਾ, ਆਪਣੀ ਮਜ਼ਦੂਰੀ ਘਰੋਂ ਤੈਅ ਕਰਕੇ ਤੁਰਦਾ ਵਾ, ਇੰਨੀ ਮਜ਼ਦੂਰੀ ਲੈਣੀ ਆ, ਤੇ ਓਨੀ ਮਜ਼ਦੂਰੀ ਲੈ ਕੇ ਹੀ ਵਾਪਸ ਆਉਂਦਾ।
ਕਿਸਾਨ ਬੜੀਆਂ ਉਮੀਦਾਂ ਨਾਲ ਫਸਲ ਬੀਜਦਾ।
ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਜੇ ਉਹਦੀ ਫਸਲ ਤਿਆਰ ਹੋਣੀ ਆ, ਮੰਡੀ ਜਾ ਕੇ ਵਿਕਣੀ ਆ, ਹੋ ਸਕਦਾ ਉਹਨਾਂ ਨੂੰ ਸੁੱਟ ਕੇ ਵੀ ਆਉਣੀ ਪਵੇ। ਇਹਨਾਂ ਚੀਜ਼ਾਂ ਦੀ ਗਰੰਟੀ ਮੰਗਦੇ ਹੀ ਸਰਕਾਰ ਕੋਲ।
ਹੋਰ ਅਸੀਂ ਭੀਖ ਨਹੀਂ ਮੰਗਦੇ ਸਰਕਾਰ ਕੋਲ।
ਆਪਣੀ ਮਿਹਨਤ ਦਾ ਮੁੱਲ ਮੰਗਦੇ ਆ।
ਕਿਸਾਨਾਂ ਲਈ ਕੋਈ ਰਾਹ ਨਾ ਛੱਡਿਆ ਤਾਂ ਜਾਣ ਕਿੱਧਰ ਨੂੰ ਜਾਣ। ਅਸੀਂ ਕਹਿ ਨਹੀਂ ਸਕਦੇ ਜੈ ਜਵਾਨ, ਅਸੀਂ ਕਹਿ ਨਹੀਂ ਸਕਦੇ ਜੈ ਕਿਸਾਨ, ਅਸੀਂ ਕਹਿ ਨਹੀਂ ਸਕਦੇ ਜੈ ਜਵਾਨ। ਕਹਿ